ਵਾਲੂਜੀ ਦਾ ਖਾਲਸਾ ਵਾਇਲੂਜੀ ਦੀ ਬਤੇ ਦੇਸ਼ ਦੀ ਆਜ਼ਾਦੀ ਪੰਜਾਬ ਦਾ ਪੰਜਾਬੀਆਂ ਦਾ ਅਤੇ ਸਿੱਖਾਂ ਦਾ ਵੱਡਾ ਰੋਲ ਲੋਕਤੰਤਰ ਵੋਟ ਤੰਤਰ ਉਸ ਦਾ ਮੋੜ ਜਿਹੜਾ ਉਹ ਪੰਚਾਇਤ ਪਿੰਡ ਤੋਂ ਉਸ ਨਾਲ ਸਮਾਧ ਬੜੀ ਦੇਰ ਬਾਅਦ ਕਿਉਂਕਿ ਜੋ ਪੰਜਾਬ ਦੀ ਭਗਵੰਤ ਸਰਕਾਰ ਹੈ ਪੁਰਚੈਤੀ ਚੋਣਾਂ ਕਰਾਉਣ ਲਈ ਬਹੁਤ ਟਾਲੇ ਵਟ ਰਹੀ ਸੀ ਪਰ ਹਾਈ ਕੋਰਟ ਦੇ ਕੋਚੀ ਮਗਰੋਂ ਅੱਜ ਜਿਹੜਾ ਐਲਾਨ ਹੋਇਆ ਕਿ 27 ਸਤੰਬਰ ਤੋਂ 4 ਅਕਤੂਬਰ ਤੱਕ ਕਾਲਜ ਬਰਜਾਣੇ ਅਤੇ 15 ਅਕਤੂਬਰ ਨੂੰ ਮੋਟਾ ਪਹਿਣਗੇ ਅਸੀਂ ਤੀਜੀ ਹੋਵਾਂਗੇ ਸੋ ਹਰ ਜੂ ਕੇ ਬੇਨਤੀ ਆ ਕਿ ਪੰਜਾਬ ਨੂੰ ਪਿਆਰ ਕਰਨ ਵਾਲੇ ਪੰਜਾਬ ਪ੍ਰਸਤ ਜਿੰਨੇ ਵੀ ਲੋਕ ਆ ਆਓ ਸਾਰੇ ਇਕੱਠੇ ਹੋ ਗਏ ਜੇ ਪਿਛਲੇ ਸਮੇਂ ਜੋ ਗਲਤੀਆਂ ਕੀਤੀਆਂ ਨੇ ਜੋ ਭੁੱਲਾਂ ਕੀਤੀਆਂ ਨੇ ਪੰਜਾਬ ਦਾ ਜੋ ਹਾਲਾਤ ਨੇ ਪੰਜਾਬ ਦੇ ਜਿਹੜੇ ਇਹ ਜਿਹੜਾ ਨਿਯਮ ਕਹਿੰਦੇ ਆ ਕਾਨੂੰਨ ਤੰਤਰ ਆ ਪੰਜਾਬ ਦੇ ਅੰਦਰ ਤਰਕਸ਼ਣ ਪੰਜਾਬ ਦੇ ਪਿੰਡਾਂ ਦੇ ਹਾਲਾਤ ਕੀ ਨੇ ਫਟ ਰਹੀ ਐ ਬਹੁਤ ਮਾੜੇ ਹਾਲਾਤ ਪੈਦਾ ਹੋਈ ਰਹੇ ਲੋਕ ਛੋਟ ਬਧੀਆ ਤੋਂ ਇਸ ਨੂੰ ਨੱਥ ਪਾਉਣ ਵਾਸਤੇ ਆਪਾਂ ਅਕਾਲੀ ਦਲ ਦੀਆਂ ਜਗੀਆਂ ਅਕਾਈਆਂ ਨੇ ਉਹ ਸਾਰੀਆਂ ਪੂਰਨ ਤੌਰ ਤੇ ਸਰਗਰਮ ਹੋ ਕੇ ਇਸ ਪੰਚਾਇਤੀ ਚੋਣਾਂ ਵਿੱਚ ਆਪਣੇ ਨੁਮਾਇंदे ਖੜੇ ਕਰੀਏ ਤੇ ਉਹਨਾਂ ਨੂੰ ਜਿਤਾਈਏ ਪੰਜਾਬ ਪ੍ਰਸਤ ਲੋਕਾਂ ਨੂੰ ਅਗੇ ਲੈ ਕੇ ਜਾਈਏ ਤਾਂ ਕਿ ਪੰਜਾਬ ਦੀ ਵਾਗਡੋਰ ਮੁੜ ਤੋਂ ਅਸੀਂ ਅਕਾਲੀ ਦਲ ਦੇ ਹੱਥਾਂ 'ਚ ਜੱਗੀਏ ਸੋ ਆਪ ਸਭ ਨੂੰ ਸਿਰਮਰ ਬੇਨਤੀ ਹੈ ਜਿੰਨੇ ਵਰਕਰ ਸਹਿਬਾਨ ਹਨ ਖਾਸ ਤੌਰ ਤੇ ਲੁਧਿਆਣਾ ਅਧਿਆਤੀ ਜ਼ਿਲ੍ਹੇ ਨਾਲ ਸੰਬੰਧਿਤ ਸਾਰੇ ਹੀ ਸਾਡੇ ਆਗੂ ਸਹਿਬਾਨ ਹਲਕਾ ਇੰਚਾਰਜ ਸਹਿਬਾਨ ਸਰਪੰਚ ਪ੍ਰਧਾਨ ਸਹਿਬਾਨ ਹੋਰ ਵੀ ਵੱਖ-ਵੱਖ ਉਹ ਧਿਆਨ ਨਾਲ ਜੁੜੇ ਜਿੰਨੇ ਆ ਸਾਰਿਆਂ ਨੂੰ ਸਿਰਮਰ ਬੇਨਤੀ ਕਰਦੇ ਆ ਕਿ ਜਲਦੀ ਤੋਂ ਜਲਦੀ ਅਸੀਂ ਇਸ ਸੰਬੰਧੀ ਇੱਕ ਮੁਹਿੰਮ ਪੈਦਾ ਕਰੀਏ ਇੱਕ ਸਰਗਰਮੀ ਪੈਦਾ ਕਰੀਏ ਤਾਂ ਕਿ ਅਸੀਂ ਆਪਣੇ ਅਕਾਲੀ ਦਰ ਦੇ ਜਿਹੜੇ ਵਰਕਰ ਆ ਉਹਨਾਂ ਨੂੰ ਇਹਨਾਂ ਪ੍ਰੋਜੈਕਟਾਂ ਦੇ ਵਿੱਚ ਸੇਵਾ ਵਾਰੂਜੀ ਦਾ ਖਾਲਸਾ ਵਾਰੂਜੀ ਦੀ ਬਤੇ ਦੇਸ਼ ਦੀ ਆਜ਼ਾਦੀ ਪੰਜਾਬ ਦਾ ਪੰਜਾਬੀਆਂ ਦਾ ਅਤੇ ਸਿੱਖਾਂ ਦਾ ਵੱਡਾ ਰੋਲ ਲੋਕਤੰਤਰ ਵੋਟਤੰਤਰ ਉਸ ਦਾ ਮੌੜ ਜਿਹੜਾ ਉਹ ਪੰਚਾਇਤ ਪਿੰਡ ਤੋਂ ਉਸ ਨਾਲ ਸਬੰਧਤ ਬੜੀ ਦੇਰ ਬਾਅਦ ਕਿਉਂਕਿ ਜੋ ਪੰਜਾਬ ਦੀ ਭਗਵਾਨ ਸਰਕਾਰ ਆ ਪਰ ਜੇਤੀ ਚੋਣਾ ਕਰਾਉਣ ਲਈ ਬਹੁਤ ਟਾਲੇ ਵਟ ਰਹੀ ਸੀ ਪਰ ਹਾਈ ਕੋਰਟ ਦੇ ਕੋਰਟੀ ਮਗਰੋਂ ਅੱਜ ਜਿਹੜਾ ਐਲਾਨ ਹੋਇਆ ਕਿ 27 ਸਤੰਬਰ ਤੋਂ 4 ਅਕਤੂਬਰ ਤੱਕ ਕਾਲਜ ਬੰਰ ਜਾਣੇ ਅਤੇ 15 ਅਕਤੂਬਰ ਨੂੰ ਵੋਟਾਂ ਪੈਣਗੇ ਇਹਦੇ ਨਤੀਜੇ ਆਉਣਗੇ ਸੋ ਹਰ ਜੋ ਕਮੇਟੀ ਆ ਕਿ ਪੰਜਾਬ ਨਾਲ ਪਿਆਰ ਕਰਨ ਵਾਲੇ ਪੰਜਾਬ ਪ੍ਰਸਤ ਜਿੰਨੇ ਵੀ ਲੋਕ ਆ ਆਓ ਸਾਰੇ ਇਕੱਠੇ ਹੋ ਗਏ ਜਿਹੜੇ ਪਿਛਲੇ ਸਮੇਂ ਜੋ ਗਲਤੀਆਂ ਕੀਤੀਆਂ ਨੇ ਜੋ ਭੁੱਲਾਂ ਕੀਤੀਆਂ ਨੇ ਪੰਜਾਬ ਦਾ ਜੋ ਹਾਲਾਤ ਨੇ ਪੰਜਾਬ ਦੇ ਜਿਹੜੇ ਇਹ ਜਿਹੜਾ ਨਿਯਮ ਕਹਿੰਦੇ ਆ ਕਾਨੂੰਨ ਤੰਤਰ ਆ ਪੰਜਾਬ ਦੇ ਅੰਦਰ ਕ腐ਸ਼ਨ ਪੰਜਾਬ ਦੇ ਪਿੰਡਾਂ ਦੇ ਹਾਲਾਤ ਕੀ ਨੇ ਫੰਡ ਨਹੀਂ ਹੈ ਬਹੁਤ ਮਾੜੇ ਹਾਲਾਤ ਪੈਦਾ ਹੋਈ ਰਹੇ ਲੋਟ ਛੋਟ ਵਧਿਆ ਸੋ ਇਸ ਨੂੰ ਨੱਥ ਪਾਉਣ ਵਾਸਤੇ ਆਪਾਂ ਅਕਾਲੀ ਦਲ ਦੀਆਂ ਜਿਹੜੀਆਂ ਇਕਾਈਆਂ ਨੇ ਉਹ ਸਾਰੀਆਂ ਪੂਰਨ ਤੌਰ ਤੇ ਸਰਗਮ ਹੋ ਕੇ ਇਸ ਪੰਚਾਇਤੀ ਚੋਣਾਂ ਵਿੱਚ ਆਪਣੇ ਨੁਮਾਇंदे ਖੜੇ ਕਰੀਏ ਤੇ ਉਹਨਾਂ ਨੂੰ ਜਿਤਾਈਏ ਪੰਜਾਬ ਪ੍ਰਸਤ ਲੋਕਾਂ ਨੂੰ ਅਗੇ ਲਿਆਈਏ ਤਾਂ ਕਿ ਪੰਜਾਬ ਦੀ ਬਾਗਦੋਰ ਮੁੜ ਤੋਂ ਸਿੱਖ ਅਕਾਲੀ ਦਲ ਦੇ ਹੱਥਾਂ ਵਿੱਚ ਆਉਜ਼ ਜਾਈਏ ਸੋ ਆਪ ਸਭ ਨੂੰ ਸਿਰਮਰ ਬੇਨਤੀ ਹੈ ਜਿੰਨੇ ਵਰਕਰ ਸਹਿਬਾਨ ਹਨ ਖਾਸ ਤੌਰ ਤੇ ਲੁਧਿਆਣਾ ਅਧਿਆਤੀ ਜ਼ਿਲ੍ਹੇ ਨਾਲ ਸੰਬੰਧਿਤ ਸਾਰੇ ਹੀ ਸਾਡੇ ਆਗੂ ਸਹਿਬਾਨ ਹਲਕਾ ਇੰਚਾਰਜ ਸਹਿਬਾਨ ਸਰਪੰਚ ਪ੍ਰਧਾਨ ਸਹਿਬਾਨ ਹੋਰ ਵੀ ਵੱਖ-ਵੱਖ ਉਹਦੇ ਆਣ ਜੁੜੇ ਜਿੰਨੇ ਆ ਸਾਰਿਆਂ ਨੂੰ ਸਿਰਮਰ ਬੇਨਤੀ ਕਰਦੇ ਆਂ ਇਜਲਦੀ ਜਲਦੀ ਅਸੀਂ ਇਸ ਸੰਬੰਧੀ ਇੱਕ ਮੁਹਿੰਮ ਪੈਦਾ ਕਰੀਏ ਇੱਕ ਸਰਗਰਮੀ ਪੈਦਾ ਕਰੀਏ ਤਾਂ ਕਿ ਅਸੀਂ ਆਪਣੇ ਅਕਾਲੀ ਦਰ ਦੇ ਜਿਹੜੇ ਵਰਕਰ ਆ ਉਹਨਾਂ ਨੂੰ ਇਹਨਾਂ ਪ੍ਰੋਜੈਕਟਾਂ ਦੇ ਵਿੱਚ ਸੇਵਾਦਾਰ ਦੇ ਤੌਰ ਤੇ ਸਥਾਪਿਤ ਕਰ ਸਕੀਏ ਇਹ ਸਮਾਂ ਬੜਾ ਕੀਮਤੀ ਆ ਤੇ ਬੜਾ ਇੰਪੋਰਟੈਂਟ ਆ ਸਾਨੂੰ ਸਾਰਿਆਂ ਨੂੰ ਇਸ ਗੱਲ 'ਤੇ ਡਟ ਕੇ ਕੰਮ ਕਰਨਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ